ਕ੍ਰਾਈਮ ਹੈ ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਤੇ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇੰਸਪੈਕਟਰ ਮੋਲਕਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ ਔਰ ਦੋਨੇ ਅਕਿਊਜ਼ਡ ਫੜੇ ਗਏ ਆ। ਵੈਪਨ ਆਫ ਆਫੈਂਸ ਤੀਹ ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਹ, ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱ- ਭੱਜੇ ਸੀਗੇ, ਉਹ ਗੱਡੀ ਅਹ, ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ। ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਜ਼ ਕਰਦੀ ਰਹੀ ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਅਹ, ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਹੀ ਸ਼ੇਅਰ ਕਰ ਲਾਂ ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਹੈ ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂ ਭ- ਭਗਵਾਨਪੁਰੀਆ ਗੈਂਗ ਨਾਲ ਲਿੰਕ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ, ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ। ਔਰ ਜਿਹੜੇ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ ਛੱਤੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂ।
ਸਰ, ਕਿੰਨੇ ਦਿਨ ਤੋਂ ਇਹਦੇ ਮਰਨ ਲੱਗੇ ਸੀ?
ਅਜੇ ਇਹ ਗੱਲ ਤਾਂ ਦੇਖੋ ਰਸਤੇ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਥੋੜਾ ਚਿਰ ਪਹਿਲਾਂ ਇੰਡੀਆ ਤੋਂ ਆਇਆ ਸੀ ਇਹ ਬਾਹਰ ਅੱਜ ਆਇਆ।
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ, ਬਟ ਉਹ ਬੇਸਿਕਲੀ ਮੋਟਿਵ ਤੁਹਾਨੂੰ ਮੈਂ ਜਿਵੇਂ ਦੱਸਿਆ ਆਪਣੇ ਫਾਦਰ ਦਾ ਜਿਹੜਾ ਮਰਡਰ ਦਾ ਹੀ ਹੈਗਾ, ਪਰ ਮੇਨ ਹਾਂਜੀ
ਸਰ, ਦੋਨੋਂ ਪਾਸੋਂ ਗੋਲੀਆਂ ਚੱਲੀਆਂ ਸੀ? ਦੋਨੋਂ ਪਾਸੋਂ ਗੋਲੀ ਚੱਲੀ?
ਸਰ, ਦੋਵੇਂ ਪਾਸੇ ਗੋਲੀਆਂ ਚੱਲੀਆਂ ਜੀ।
ਦੋਨੋਂ ਪਾਸੋਂ ਤੇ ਦੋਨੇ ਪਾਸੇ ਲੱਗਿਆ ਸੀ ਉਹਨੇ ਵੀ?
ਨਹੀਂ ਉਹਨੇ ਹਾਂ, ਇਹ ਜੋ ਮੁੱਢਲੀ ਪੁੱਛਗਿੱਛ 'ਚ ਆਈ ਹੈ ਉਹਦੇ। ਵਿਸ਼ਾਲ ਜੀ ਆਓ ਪਲੀਜ਼, ਮੈਂ ਤਾਂ ਸੋਚਿਆ ਆ ਗਏ ਸਭ ਪਤਾ ਨਹੀਂ ਯਾਰ, ਦੁਬਾਰਾ ਕਰ ਲਿਓ। ਤੇ ਕਿਉਂਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ। ਤੇ ਬੇਸਿਕਲੀ ਗੋਲੀ ਕੀ ਹੈ, ਜਿਹੜਾ ਉਹਦੇ ਨਾਲ ਦਾ ਬੰਦਾ ਸੀ ਉਹਨੇ ਗੋਲੀ ਜ਼ਰੂਰ ਚਲਾਈ ਹੈ ਸੈਲਫ ਡਿਫੈਂਸ ਦੇ ਵਿੱਚ, ਉਹ ਪਾਸਰ ਬਾਏ ਤੇ ਲੱਗੀ, ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹੈ ਸਾਡੀ ਟੀਮ।
ਸਰ, ਉਹ ਲਾਇਸੈਂਸੀ ਜਾਂ ਲਾਇਸੈਂਸੀ ਹੀ ਜਾਂ ਆਪਣਾ
ਉਹਦਾ ਵੈਪਨ ਲਾਇਸੈਂਸੀ ਵੈਪਨ ਦੋਨੋਂ?
ਉਹ ਦੇਖਣਾ ਪਊਗਾ, ਲਾਇਸੈਂਸੀ ਤਾਂ ਨਹੀਂ ਮੈਨੂੰ ਲੱਗਦਾ, ਇਲੀਗਲ ਵੈਪਨ ਹੀ ਹੈ ਤੀਹ ਬੋਰ ਵਾਲਾ ਤਾਂ,
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ।
ਦੋਨਾਂ ਗੁੱਜਰਾਂ ਨੇ ਅੱਗੋਂ ਅਗੇਂਸਟ ਦੂਜੇ ਪਾਸੇ ਫਾਇਰ ਕੀਤਾ ਜਨਾਬ ਉਹ
ਲਾਇਸੈਂਸੀ ਤਾਂ ਨਹੀਂ ਹੈ ਉਹ ਜਿਹੜਾ ਦੂਜੇ ਪਿਛਲੇ ਬੰਦੇ ਨੇ ਫਾਇਰ ਕੀਤਾ ਬਾਅਦ ਚ।
ਤੇ ਸਰ, ਜੰਮੂ ਦੇ ਵਿੱਚ ਕੀ?
ਨਹੀਂ ਹੈ ਨਹੀਂ।
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ, ਦੋਵੇਂ ਪਾਸੇ ਫਾਇਰ ਹੋਏ ਆ, ਕਿਸੇ ਦਾ ਕੋਈ ਹੋਰ
ਦੇਖੋ, ਬੜੀ ਸਿੰਪਲ ਗੱਲ ਹੈ। ਦੇਖੋ, ਕ੍ਰਾਈਮ ਜਦੋਂ ਬੰਦੇ ਨੇ ਇੱਕ ਸੋਚ ਲਿਆ, ਇੱਕੋ ਏਰੀਏ ਦੇ ਤਕਰੀਬਨ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਆ, ਰੂਟੀਨ ਪਤਾ ਹੈ। ਹੁਣ ਉਹਦੇ 'ਚ ਕਈ ਵਾਰੀ ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਵੀ ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਬੰਦੇ ਦੇ।
ਜਿਹੜਾ ਪਾਸਰ ਬਾਈ ਇੰਜਰਡ ਹੋਇਆ, ਉਹ ਠੀਕ ਹੈ ਜੀ?
ਇਹ ਜਿਹੜਾ ਮ੍ਰਿਤਕ ਸਰ, ਜਿਹੜਾ ਮ੍ਰਿਤਕ ਸੀਗਾ, ਇਹ ਜੱਗੂ ਭਗਵਾਨਪੁਰ ਗੈਂਗਸਟਰ?
ਹਾਂ, ਠੀਕ ਹੈ ਜੀ ਉਹਦੇ। ਹਾਂਜੀ ਹਾਂਜੀ ਬਿਲਕੁਲ।
ਮ੍ਰਿਤਕ ਕੇ ਦੂਸਰਾ ਬੰਦਾ ਜਿਹੜਾ ਮ੍ਰਿਤਕ ਵੀ ਜੱਗੂ ਭਗਵਾਨ।
ਮ੍ਰਿਤਕ ਜੀ।
ਅੱਛਾ, ਇਹ ਕਾਰਨ ਕੀ ਰਿਹਾ? ਕਿਉਂਕਿ ਉਹ ਕੇਸ ਆਲਰੇਡੀ ਕੇਸ ਅਦਾਲਤ ਵਿੱਚ ਚੱਲ ਰਿਹਾ।
ਨਹੀਂ ਨਹੀਂ, ਉਹਨੂੰ ਇਹ ਤੁਹਾਨੂੰ ਮੈਂ ਉਹੀ ਦੱਸ ਰਿਹਾ ਨਾ, ਅਭੀ ਰਾਜ ਦੇ ਦਿਮਾਗ 'ਚ ਇਹ ਗੱਲ ਸੀਗੀ ਕਿ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ ਉਹਨਾਂ ਦਾ ਜਦੋਂ ਮਰਡਰ ਹੋਇਆ, ਉਹ ਵੀ ਰੈਕੀ ਸੋਨੂੰ ਮੋਟੇ ਨੇ ਕਰਵਾਈ ਹੈ।
ਤਾਂ ਕੁਝ ਏਦਾਂ ਦੀਆਂ ਵੀ ਗੱਲਾਂ ਆਈਆਂ ਕਿ ਇਹਨਾਂ ਨੇ ਸਰੈਂਡਰ ਕਰ ਦਿੱਤਾ ਸੀ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਖੜੇ ਹੋਏ।
ਜੇ ਸਰੈਂਡਰ ਵਾਲੀ ਗੱਲ ਹੁੰਦੀ ਤਾਂ ਮਨਾਲੀ ਤੋਂ ਕਿੱਥੋਂ ਫੜਦੇ ਜੀ? ਇਹ ਤਾਂ ਸਖਤ ਮਿਹਨਤ ਐਂਡ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਕੋਈ ਫੋਨ ਨਹੀਂ ਵਰਤ ਰਹੇ, ਕੋਈ ਕੁਛ ਨਹੀਂ।
ਸਰ, ਬਿਲਕੁਲ ਸਹੀ ਤੇ ਕਿਤਨਾ ਪਤਾ ਲੱਗਾ ਦੋ ਮਹੀਨੇ ਬਾਅਦ ਵਿਸ਼ਾਲ ਜੀ ਦੀ ਘਟਨਾ?
ਦੇਖੋ, ਇਹੀ ਤਾਂ ਪੁਲਿਸ ਦੀ ਦੇਖੋ ਪ੍ਰੋਫੈਸ਼ਨਲਿਜ਼ਮ, ਹੋਰ ਕੀ ਹੈ ਜੀ? ਤੁਹਾਨੂੰ ਵੀ ਜਿਵੇਂ ਪਤਾ ਲੱਗ ਹੀ ਜਾਂਦਾ ਹੈ।
ਸਰ, ਜਿਹੜਾ ਸੋਨੂੰ ਮੋਟਾ ਸੀ, ਇਹ ਨਾਮਜ਼ਦ ਸੀ ਜਾਂ ਵੈਸੇ ਕਰਤੂਤ ਦੇ ਕੇਸ ਦੇ ਵਿੱਚ ਨਾਮਜ਼ਦ ਹੈਗਾ ਸੀ ਕਿ ਨਹੀਂ?
ਨਹੀਂ
ਇਹ ਨਾਮਜ਼ਦ ਨਹੀਂ।
ਤਾਂ ਮਤਲਬ ਹੋਰ ਕਿੰਨੇ ਬੰਦੇ ਆ ਜੀ ਇਹਦੇ ਵਿੱਚ?
ਨਹੀਂ ਸੀ, ਪਰ ਉਹਨੂੰ ਪਤਾ ਸੀ ਵੀ ਰੈਕੀ ਇਹਨੇ ਕਰਵਾਈ ਸੀ।
ਹੋਰ ਕਿੰਨਾ ਕਿੰਨਾ ਤੇ ਸ਼ੱਕ ਹੈ ਜੀ ਵੀ ਰਾਏ ਨੂੰ ਵੀ ਮੇਰੇ ਫਾਦਰ ਸਾਹਿਬ ਦੇ ਕੇਸ ਦੇ ਵਿੱਚ ਹੋਰ ਕਿਹੜੇ ਕਿਹੜੇ ਬੰਦੇ?
ਯਾਰ, ਇਹ ਤਾਂ ਹੁਣ ਪੁੱਛ ਗਿੱਛ ਹੋਏਗੀ ਡਿਟੇਲ ਚ ਤੁਹਾਨੂੰ
ਸਰ, ਜੇ ਪਤਾ ਲੱਗਾ ਕਿ ਗੁਰਦੁਆਰੇ ਦੇ ਅੰਦਰ ਇਹਦੇ ਤੇ ਹਮਲਾ ਕਰਦਾ ਸੀ, ਕੋਈ ਏਦਾਂ ਦੀ ਗੱਲ ਸਾਹਮਣੇ ਆਈ?
ਸਰ, ਇਹ ਤੋਂ ਕੁਝ ਹੋ
ਆ ਜਾਏਗਾ ਜੀ। ਹੁਣ ਆ ਕੇ ਪੁੱਛ ਗਿੱਛ ਕਰਾਂਗੇ, ਇਹ ਤਾਂ ਰਸਤੇ 'ਚ ਤੁਹਾਨੂੰ ਪਤਾ ਟਰੈਵਲ ਕਰ ਰਹੇ ਆ, ਅਰੈਸਟ ਪਾਈ।
ਸਰ, ਜੀ ਕੋਈ ਕਨਫਰਮੇਸ਼ਨ ਹੋਈ ਵੀ ਇਹਨੇ ਰੇਕੀ ਕੀਤੀ ਸੀ ਜਾਂ ਉਹਨੂੰ ਸਿਰਫ ਸ਼ੱਕ ਸੀ?
ਦੇਖੋ, ਅਜੇ ਤਾਂ ਉਹਦੀ ਗੱਲ ਹੀ ਹੈ, ਤੁਹਾਨੂੰ ਦੱਸ ਰਹੇ ਜੋ ਮੁੱਢਲੀ ਪੁੱਛਗਿੱਛ ਉਹ ਮੋਟਿਵ ਦੱਸ ਰਹੇ ਆਪਣਾ। ਆ ਜਾਂਦੇ ਆ, ਫਿਰ ਆਪਾਂ ਪੇਸ਼ ਕਰਕੇ ਰਿਮਾਂਡ ਲੈਂਦੇ ਹਾਂ ਲੰਬਾ, ਤੁਹਾਨੂੰ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਦੋ ਹੀ ਬੰਦੇ ਇਨਵੋਲਵ ਤੋਂ ਹੋਰ ਵੀ ਬੰਦੇ?
ਅਜੇ ਦੋ ਹੀ ਸਾਹਮਣੇ ਆਏ ਜੀ, ਬਾਕੀ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੇਰਾ ਮਤਲਬ ਸੀ ਵੀ ਇਹ ਨਿਊਜ਼ ਤੁਹਾਡੇ ਨਾਲ ਬ੍ਰੇਕ ਕਰ ਦਈਏ, ਭਗਵਾਨ ਇਹ ਲੰਬਾ ਫਿਰ ਲੇਟ ਹੋ ਜਾਣਾ, ਰਾਤ ਤੱਕ ਪਹੁੰਚਣਗੇ।
ਸਰ, ਮ੍ਰਿਤਕ ਜਿਹੜਾ ਵਾ ਮ੍ਰਿਤਕ ਜਿਹੜਾ ਵਾ ਉਹ ਪਹਿਲਾਂ ਵੀ ਕੇਸਾਂ ਦੇ ਵਿੱਚ ਇਨਵੋਲਵ ਹੈਗਾ ਸੀ?
ਸਰ, ਇਹ ਜੇ
ਪੰਜ ਕੇਸ।
ਸਰ, ਇਹ ਉਹ ਪਾਰਟੀਕੂਲਰ ਇੱਕ ਗਲੀ 'ਚ ਲਿਆ ਕੇ ਮਾਰਨਾ ਪ੍ਰੋਪਰ ਨਹੀਂ ਕੀਤੀ ਹੋਈ ਨਾ ਇਹ।
ਇਹ ਦੇਖੋ, ਤਾਂ ਮੈਂ ਮੈਨੂੰ ਜੋ ਪਤਾ ਲੱਗਿਆ, ਰੂਟੀਨ ਦਾ ਉਹਦਾ ਸੀਗਾ ਹੀ ਕਿ ਗੁਰਦੁਆਰੇ ਸਾਹਿਬ ਜਾਣਾ ਹੀ ਜਾਣਾ ਹੈ। ਇਹਨੂੰ ਵੀ ਪਤਾ ਸੀ ਇਸ ਏਰੀਏ 'ਚ ਹੀ, ਨਾਲ ਤਾਂ ਗੁਆਂਢੀ ਹੈਗੇ ਨੇ, ਮਤਲਬ ਗੁਆਂਢੀ ਇਨ ਦਾ ਸੈਂਸ ਉਹ ਏਰੀਆ ਸੇਮ ਹੈ ਤਕਰੀਬਨ।
ਕਿੰਨੀ ਕਾਮਯਾਬੀ ਸਮਝਦੇ ਹੋ?
ਸਰ, ਜਿਸ ਤਰ੍ਹਾਂ ਦੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ, ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹੋਰ ਨਹੀਂ ਕਿਸੇ ਦਾ।
ਅੱਜ ਤੱਕ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਕਾਫੀ ਹਾਈ ਪ੍ਰੋਫਾਈਲ ਕੇਸ ਬਣ ਗਿਆ, ਕਿਉਂਕਿ ਚਰਚਾ ਦਾ ਵਿਸ਼ਾ ਹੈ।
ਮੈਂ ਤਾਂ ਦੇਖੋ ਆਪ ਇਹਨੂੰ ਸਮਝਦਾ ਕਿ ਤੁਹਾਡੇ ਸਾਹਮਣੇ ਇੰਨੀ ਜਲਦੀ ਮਤਲਬ ਇਹਨੂੰ ਸੋਲਵ ਕੀਤਾ ਗਿਆ, ਟਰੇਸ ਕੀਤਾ, ਬੰਦੇ ਦੋਨੇ ਅਰੈਸਟ ਹੋ ਗਏ, weapon of offence, vehicle used in crime, ਸਾਰਾ ਕੁਝ ਹੋ ਗਿਆ ਜੀ।
ਸਰ, ਉਸ ਸਮੇਂ ਵਿਸ਼ਾਲਜੀਤ ਰਾਣੇ ਤੇ ਮੇਰੇ ਖਿਆਲ LIVE ਹੋ ਕੇ ਦੱਸ ਹੀ ਦਿੱਤਾ ਸੀ ਕਿ ਵੀ ਅਹ, ਉਹਨੂੰ ਪਛਾਣ ਹੋ ਗਈ ਹੈ, ਤੇ ਉਹ ਕਿੰਨਾ ਸਮਾਂ ਲੱਗਾ ਕਿ ਦੋ ਘੰਟੇ ਆਪਣਾ ਦੋ ਦਿਨ ਕਿੰਨਾ ਗਿਆ ਬੰਦਾ?
ਤਕਰੀਬਨ ਛੱਤੀ ਘੰਟੇ ਜੀ।
ਸਰ, ਦਾ ਦੂਸਰੇ ਰਸਤੇ ਗੋਲੀ ਚਲਾਈ ਗਈ ਸਰ, ਤੇ ਉਹਦੇ ਬਾਅਦ ਹੀ ਕਰਕੇ।
ਉਹ ਕਰ ਰਹੇ ਆ ਜੀ, ਅਸੀਂ ਦੇਖ ਰਹੇ ਹਾਂ ਵੀ ਉਹਨੇ ਕਿਹੜੇ ਕੀਤਾ। ਕਈ ਵਾਰੀ ਸੈਲਫ ਡਿਫੈਂਸ ਆਉਂਦੀ ਹੈ ਕਿ ਨਹੀਂ ਆਉਂਦੀ, ਉਹ ਸਾਰਾ ਐਂਗਲ ਦੇਖ ਰਹੇ ਜੀ।
ਤੇ ਇਹ ਤੁਸੀਂ ਕਹਿ ਸਕਦੇ ਗੈਂਗ ਵਾਰ ਦਾ ਹਿੱਸਾ ਹੀ ਰਿਹਾ ਸੀ?
ਦੇਖੋ, ਡੈਫੀਨਿਟਲੀ ਜੋ ਉਹਨੂੰ ਇਹ ਇਹ ਤੁਸੀਂ ਇਹ ਸਮਝ ਲਓ ਕਿ ਰਿਵੈਂਜ ਕਿਲਿੰਗ, ਬਦਲਾਖੋਰੀ ਦੇ ਭਾਵਨਾ ਨਾਲ ਮਰਡਰ।
ਇਹ ਗੇੜ ਇਹਦੇ ਵਿੱਚ ਕੋਈ ਪਰਚਾ ਦਿੱਤੇ ਸੀ?
ਪਤਾ ਨਹੀਂ ਜੀ, ਪਤਾ ਕਰ ਲੈਂਦੇ। ਵੈਸੇ ਇੱਕੋ ਹੀ ਅਟੈਂਪਟ ਟੂ ਮਰਡਰ ਦਾ ਜੋ ਮੈਨੂੰ ਪਤਾ ਲੱਗਿਆ। ਹੁਣ ਇਹ ਬੰਦੇ ਲਾਹੌਲ ਸਪੀਤੀ, ਸੱਚੀ ਗੱਲ ਰਹਿ ਗਈ, ਲਾਹੌਲ ਸਪੀਤੀ ਖਿਸਕਣ ਦੀ ਕੋਸ਼ਿਸ਼ ਕਰ ਰਹੇ ਸੀ ਮਨਾਲੀ ਮਨਾਲੀ ਤੋਂ ਅੱਗੇ,
ਠੀਕ ਹੈ ਸਰ।
ਨਹੀਂ
ਰੋਹਤਾਂਗ ਪਾਸ ਤੇ ਉਧਰਲੇ ਪਾਸੇ, ਤੇ ਉਹ ਪੁਲਿਸ ਦਾ ਚੰਗਾ ਹੋ ਗਿਆ ਕਿ ਟਾਈਮਲੀ ਫੜੇ ਗਏ।
ਨਹੀਂ, ਮਤਲਬ ਪੁਲਿਸ ਨੂੰ ਐਸਕੇਪ ਕਰਨ ਵਾਸਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਸੀ?
ਡੈਫੀਨਿਟਲੀ ਜੀ, ਮਤਲਬ ਉਹ ਤਾਂ ਬਚਣ ਨੂੰ ਅਕਿਊਜ਼ ਆਪਣੀ ਕੋਸ਼ਿਸ਼ ਕਰ ਹੀ ਰਹੇ ਸੀ।
ਠੀਕ ਹੈ ਸਰ, ਠੀਕ ਹੈ sir, thank you sir.
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ zero tolerance on organised crime and drugs, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ, ਤੁਹਾਨੂੰ ਪਤਾ ਕਿ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਹੈ, ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਤੇ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ, ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇੰਸਪੈਕਟਰ ਮੋਲਕ ਦੀ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ, ਔਰ ਦੋਨੇ ਅਕਿਊਜ਼ ਫੜੇ ਗਏ ਆ। ਵੈਪਨ ਆਫ ਆਫੈਂਸ ਤੀਹ ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਹ, ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱ- ਭੱਜੇ ਸੀਗੇ, ਉਹ ਗੱਡੀ ਅਹ, ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ, ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ। ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਜ਼ ਕਰਦੀ ਰਹੀ ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕ ਦੀ ਅਹ, ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਲਾਂ, ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਆ, ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਲਿੰਕ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ, ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ। ਔਰ ਜਿਹੜੇ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ ਛੱਤੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ, ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂ।
ਸਰ, ਕਿੰਨੇ ਦਿਨ ਤੋਂ ਇਹਦੇ ਮਰਨ ਲੱਗੇ ਸੀ?
ਅਜੇ ਇਹ ਗੱਲ ਤਾਂ ਦੇਖੋ ਰਸਤੇ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਸਰ, ਥੋੜਾ ਜਿਹਾ ਪਹਿਲਾਂ ਇੰਡੀਆ ਤੋਂ ਆਇਆ ਸੀ ਇਹ ਬਾਹਰ ਅੱਜ ਆਇਆ?
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ, ਬਟ ਉਹ ਬੇਸਿਕਲੀ ਮੋਟਿਵ ਤੁਹਾਨੂੰ ਮੈਂ ਜਿਵੇਂ ਦੱਸਿਆ ਆਪਣੇ ਫਾਦਰ ਦਾ ਜਿਹੜਾ ਮਰਡਰ ਦਾ ਹੀ ਹੈਗਾ, ਪਰ ਮੇਨ ਹਾਂਜੀ।
ਸਭ ਦੋਨੋਂ ਪਾਸੋਂ ਗੋਲੀਆਂ ਚੱਲੀਆਂ ਸੀ ਦੋਨੋਂ ਪਾਸੋਂ ਗੋਲੀ ਚੱਲੀਆਂ ਦੋਨੋਂ ਪਾਸੋਂ ਤੇ
ਸਰ, ਦੋਵੇਂ ਪਾਸੇ ਗੋਲੀਆਂ ਚੱਲੀਆਂ ਜੀ?
ਨਹੀਂ ਉਹਨੇ ਹਾਂ, ਇਹ ਜੋ ਮੁੱਢਲੀ ਪੁੱਛਗਿੱਛ 'ਚ ਆਈ ਹੈ ਉਹਦੇ।
ਦੋਨੇ ਪਾਸੋਂ ਚੱਲਿਆ ਸੀ ਉਹਨੇ ਵੀ।
ਵਿਸ਼ਾਲ ਜੀ ਆਓ ਪਲੀਜ਼। ਮੈਂ ਤਾਂ ਸੋਚਿਆ ਆ ਗਏ ਸਭ, ਪਤਾ ਨਹੀਂ ਯਾਰ, ਦੁਬਾਰਾ ਕਰ ਲਿਓ। ਤੇ ਕਿਉਂਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ। ਤੇ ਬੇਸਿਕਲੀ ਗੋਲੀ ਕੀ ਹੈ, ਜਿਹੜਾ ਉਹਦੇ ਨਾਲ ਦਾ ਬੰਦਾ ਸੀ ਉਹਨੇ ਗੋਲੀ ਜ਼ਰੂਰ ਚਲਾਈ ਹੈ ਸੈਲਫ ਡਿਫੈਂਸ ਦੇ ਵਿੱਚ, ਉਹ ਪਾਸਰ ਬਾਏ ਤੇ ਲੱਗੀ, ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹੈ ਸਾਡੀ ਟੀਮ।
ਸਰ, ਉਹ ਲਾਇਸੈਂਸੀ ਜਾਂ ਲਾਇਸੈਂਸੀ ਜਾਂ
ਵੈਪਨ।
ਵੈਪਨ ਦੋਨੇ ਲੱਗਾ?
ਉਹ ਦੇਖਣਾ ਪਊਗਾ, ਲਾਇਸੈਂਸੀ ਤਾਂ ਨਹੀਂ ਮੈਨੂੰ ਲੱਗਦਾ, ਇਲੀਗਲ ਵੈਪਨ ਹੀ ਹੈ ਤੀਹ ਬੋਰ ਵਾਲਾ ਤਾਂ।
ਨਹੀਂ ਸਰ, ਦੋਨਾਂ ਕੋਲ ਜਿਨ੍ਹਾਂ ਨੇ ਅੱਗੋਂ ਅਗੇਂਸਟ ਫਾਇਰ ਕੀਤਾ ਜਨਾਬ, ਉਹ ਬੜਾ
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ।
ਲਾਇਸੈਂਸੀ ਤਾਂ ਨਹੀਂ ਹੈ ਉਹ ਜਿਹੜਾ ਦੂਜੇ ਪਿਛਲੇ ਬੰਦੇ ਨੇ ਫਾਇਰ ਕੀਤਾ ਬਾਅਦ ਚ।
ਸੈਲਫ ਡਿਫੈਂਸ
ਤੇ ਸਰ, ਜੰਮੂ ਦੇ ਵਿੱਚ ਕੀ?
ਨਹੀਂ ਹੈ, ਨਹੀਂ।
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ, ਦੋਵੇਂ ਪਾਸੇ ਫਾਇਰ ਹੋਏ ਆ, ਕਿਸੇ ਦਾ ਕੋਈ ਹੋਰ ਨੁਕਸਾਨ?
ਦੇਖੋ, ਬੜੀ ਸਿੰਪਲ ਗੱਲ ਹੈ। ਦੇਖੋ, ਕ੍ਰਾਈਮ ਜਦੋਂ ਬੰਦੇ ਨੇ ਇੱਕ ਸੋਚ ਲਿਆ, ਇੱਕੋ ਏਰੀਏ ਦੇ ਤਕਰੀਬਨ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਆ, ਰੂਟੀਨ ਪਤਾ ਹੈ। ਹੁਣ ਉਹਦੇ 'ਚ ਕਈ ਵਾਰੀ ਅ, ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਹੈ ਵੀ ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਬੰਦੇ ਦੇ।
ਜਿਹੜਾ ਪਾਤਰ ਬਾਰੇ ਇੰਜਰਡ ਹੋਇਆ, ਉਹ ਠੀਕ ਹੈ ਜੀ?
ਇਹ ਜਿਹੜਾ ਮ੍ਰਿਤਕ ਸਰ, ਜਿਹੜਾ ਮ੍ਰਿਤਕ ਸੀਗਾ, ਇਹ ਜੱਗੂ ਭਗਵਾਨਪੁਰੀ ਗੈਂਗਸਟਰ?
ਹਾਂ, ਠੀਕ ਹੈ ਜੀ ਉਹਦੇ। ਹਾਂਜੀ ਹਾਂਜੀ ਬਿਲਕੁਲ।
ਮ੍ਰਿਤਕ ਕੇ ਦੂਸਰਾ ਬੰਦਾ ਜਿਹੜਾ ਮ੍ਰਿਤਕ ਮ੍ਰਿਤਕ ਵੀ ਜੱਗੂ ਭਗਵਾਨ।
ਮ੍ਰਿਤਕ ਜੀ।
ਅੱਛਾ ਸਰ, ਇਹ ਕਾਰਨ ਕੀ ਰਿਹਾ? ਕਿਉਂਕਿ ਉਹ ਕੇਸ ਆਲਰੇਡੀ ਕੇਸ ਅਦਾਲਤ ਵਿੱਚ ਚੱਲ ਰਿਹਾ।
ਨਹੀਂ ਨਹੀਂ, ਉਹਨੂੰ ਇਹ ਤੁਹਾਨੂੰ ਮੈਂ ਉਹੀ ਦੱਸ ਰਿਹਾ ਨਾ, ਅਭੀ ਰਾਜ ਦੇ ਦਿਮਾਗ 'ਚ ਇਹ ਗੱਲ ਸੀਗੀ ਕਿ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ, ਉਹਨਾਂ ਦਾ ਜਦੋਂ ਮਰਡਰ ਹੋਇਆ, ਉਹ ਦੀ ਰੈਕੀ ਸੋਨੂੰ ਮੋਟੇ ਨੇ ਕਰਵਾਈ ਹੈ।
ਸਰ, ਕੁਝ ਏਦਾਂ ਦੀਆਂ ਵੀ ਗੱਲਾਂ ਆ ਰਹੀਆਂ ਕਿ ਇਹਨਾਂ ਨੇ ਸਰੈਂਡਰ ਕਰ ਦਿੱਤਾ ਸੀ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਖੜੇ।
ਜੇ ਸਰੈਂਡਰ ਵਾਲੀ ਗੱਲ ਹੁੰਦੀ ਤਾਂ ਮਨਾਲੀ ਤੋਂ ਕਿੱਥੋਂ ਫੜਦੇ ਜੀ? ਇਹ ਤਾਂ ਸਖਤ ਮਿਹਨਤ ਐਂਡ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਕੋਈ ਫੋਨ ਨਹੀਂ ਵਰਤ ਰਹੇ, ਕੋਈ ਕੁਛ ਨਹੀਂ।
ਸਰ, ਪੁਲਿਸ ਨੂੰ ਸਹੀ ਤੇ ਕਿਸ ਤਰ੍ਹਾਂ ਪਤਾ ਲੱਗਾ ਦੋ ਮਹੀਨੇ ਬਾਅਦ ਚਾਲ ਜੀ ਦੀ ਘਟਨਾ?
ਦੇਖੋ, ਇਹੀ ਤਾਂ ਪੁਲਿਸ ਦੀ, ਦੇਖੋ, ਪ੍ਰੋਫੈਸ਼ਨਲਿਜ਼ਮ, ਹੋਰ ਕੀ ਹੈ ਜੀ? ਤੁਹਾਨੂੰ ਵੀ ਜਿਵੇਂ ਪਤਾ ਲੱਗ ਹੀ ਜਾਂਦਾ ਹੈ।
ਸਰ, ਜਿਹੜਾ ਸੋਨੂੰ ਮੋਟਾ ਸੀ, ਇਹ ਨਾਮਜ਼ਦ ਸੀਗਾ ਵੈਸੇ ਕਰਤੂਤ ਦੇ ਕੇਸ ਦੇ ਵਿੱਚ ਨਾਮਜ਼ਦ ਹੈਗਾ ਸੀ ਕਿ ਨਹੀਂ?
ਨਹੀਂ।
ਇਹ ਨਾਮਜ਼ਦ ਨਹੀਂ।
ਨਹੀਂ ਸੀ, ਪਰ ਉਹਨੂੰ ਪਤਾ ਸੀ ਵੀ ਰੈਕੀ ਇਹਨੇ ਕਰਵਾਈ ਸੀ।
ਮਤਲਬ ਹੋਰ ਕਿੰਨੇ ਬੰਦੇ ਆ ਜੀ ਇਹਦੇ ਵਿੱਚ? ਹੋਰ ਕਿੰਨਾ ਕਿੰਨਾ ਤੇ ਸ਼ੱਕ ਹੈ ਜੀ ਵੀ ਆਏ ਹੋਣਗੇ ਮੇਰੇ ਫਾਦਰ ਸਾਹਿਬ ਦੇ ਕੇਸ ਦੇ ਵਿੱਚ ਹੋਰ ਕਿਹੜੇ ਕਿਹੜੇ ਬੰਦੇ?
ਯਾਰ, ਇਹ ਤਾਂ ਹੁਣ ਮੁ- ਪੁੱਛਗਿੱਛ ਹੋਏਗੀ ਡਿਟੇਲ ਚ ਤੁਹਾਨੂੰ।
ਅੱਛਾ ਸਰ, ਉਹਨੇ ਪਤਾ ਲੱਗਾ ਕਿ ਗੁਰਦੁਆਰੇ ਦੇ ਅੰਦਰ ਇਹਦੇ ਤੇ ਹਮਲਾ ਕਰਦਾ ਸੀ, ਕੋਈ ਏਦਾਂ ਦੀ ਗੱਲ ਸਾਹਮਣੇ ਆਈ?
ਸਰ, ਇਹ ਤੋਂ ਕੁਝ ਹੋ
ਆ ਜਾਏਗਾ ਜੀ, ਹੁਣ ਆ ਕੇ ਪੁੱਛਗਿੱਛ ਕਰਾਂਗੇ। ਇਹ ਤਾਂ ਰਸਤੇ 'ਚ ਤੁਹਾਨੂੰ ਪਤਾ ਟਰੈਵਲ ਕਰ ਰਹੇ ਆ।
ਸਰ, ਇਹਦੀ ਕੋਈ ਕਨਫਰਮੇਸ਼ਨ ਹੋਈ ਵੀ ਇਹਨੇ ਰੇਕੀ ਕੀਤੀ ਸੀ ਜਾਂ ਉਹਨੂੰ ਸਿਰਫ ਸ਼ੱਕ ਸੀ?
ਅਰੈਸਟ ਬਾਈ। ਦੇਖੋ, ਅਜੇ ਤਾਂ ਉਹਦੀ ਗੱਲ ਹੀ ਹੈ, ਤੁਹਾਨੂੰ ਦੱਸ ਰਹੇ ਜੋ ਮੁੱਢਲੀ ਪੁੱਛਗਿੱਛ ਉਹ ਮੋਟਿਵ ਦੱਸ ਰਹੇ ਆਪਣਾ। ਆ ਜਾਂਦੇ ਆ, ਫਿਰ ਆਪਾਂ ਪੇਸ਼ ਕਰਕੇ ਰਿਮਾਂਡ ਲੈਂਦੇ ਆ ਲੰਬਾ, ਤੁਹਾਨੂੰ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਦੋ ਹੀ ਬੰਦੇ ਇਨਵੋਲਵ ਤੋਂ ਹੋਰ ਵੀ ਬੰਦੇ?
ਅਜੇ ਦੋ ਹੀ ਸਾਹਮਣੇ ਆਏ ਜੀ, ਬਾਕੀ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੇਰਾ ਮਤਲਬ ਸੀ ਵੀ ਇਹ ਨਿਊਜ਼ ਤੁਹਾਡੇ ਨਾਲ ਬ੍ਰੇਕ ਕਰ ਦਈਏ, ਭਗਵਾਨ ਇਹ ਲੰਬਾ ਫਿਰ ਲੇਟ ਹੋ ਜਾਣਾ, ਰਾਤ ਤੱਕ ਪਹੁੰਚਣਗੇ।
ਸਰ, ਮ੍ਰਿਤਕ ਜਿਹੜਾ ਵਾ ਮ੍ਰਿਤਕ ਜਿਹੜਾ ਵਾ ਉਹ ਪਹਿਲਾਂ ਵੀ ਕੇਸਾਂ ਦੇ ਵਿੱਚ ਇਨਵੋਲਵ ਹੈਗਾ ਸੀ?
ਸਰ ਇਹ ਜੇ
ਪੰਜ ਕੇਸ।
ਸਰ, ਇਹ ਪਾਰਟੀਕੂਲਰ ਇੱਕ ਗਲੀ 'ਚ ਲਿਆ ਕੇ ਮਾਰਨਾ, ਪ੍ਰੋਪਰ ਰੇਕੀ ਕੀਤੀ ਹੋਈ ਨਾ ਇਹ?
ਇਹ ਦੇਖੋ, ਉਹ ਤਾਂ ਮੈਂ ਮੈਨੂੰ ਜੋ ਪਤਾ ਲੱਗਿਆ ਰੂਟੀਨ ਦਾ ਉਹਦਾ ਸੀਗਾ ਹੀ ਕਿ ਗੁਰਦੁਆਰੇ ਸਾਹਿਬ ਜਾਣਾ ਹੀ ਜਾਣਾ ਹੈ। ਇਹਨੂੰ ਵੀ ਪਤਾ ਸੀ ਇਸ ਏਰੀਏ 'ਚ ਹੀ, ਨਾਲ ਤਾਂ ਗੁਆਂਢੀ ਹੈਗੇ ਨੇ, ਮਤਲਬ ਗੁਆਂਢੀ ਇਨ ਦਾ ਸੈਂਸ ਉਹ ਏਰੀਆ ਸੇਮ ਹੈ ਤਕਰੀਬਨ।
ਕਿੰਨੀ ਕਾਮਯਾਬੀ ਸਮਝਦੇ ਹੋ?
ਸਰ, ਜਿਸ ਤਰ੍ਹਾਂ ਦੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ, ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਹੋਰ ਨਹੀਂ ਕਿਸੇ ਦਾ।
ਅੱਜ ਤੱਕ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਕਾਫੀ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ, ਚਰਚਾ ਦਾ ਵਿਸ਼ਾ ਹੈ।
ਮੈਂ ਤਾਂ ਦੇਖੋ ਆਪ ਇਹਨੂੰ ਸਮਝਦਾ ਕਿ ਤੁਹਾਡੇ ਸਾਹਮਣੇ ਇੰਨੀ ਜਲਦੀ ਮਤਲਬ ਇਹਨੂੰ ਸੋਲਵ ਕੀਤਾ ਗਿਆ, ਟਰੇਸ ਕੀਤਾ, ਬੰਦੇ ਦੋਨੇ ਅਰੈਸਟ ਹੋ ਗਏ, weapon of offence, vehicle used in crime, ਸਾਰਾ ਕੁਝ ਹੋ ਗਿਆ ਜੀ।
ਸਰ, ਉਸ ਸਮੇਂ ਵਿਸ਼ਾਲਜੀਤ ਰਾਣੇ ਤੇ ਮੇਰੇ ਖਿਆਲ LIVE ਹੋ ਕੇ ਦੱਸ ਹੀ ਦਿੱਤਾ ਸੀ ਕਿ ਜੀ ਅਹ, ਉਹਦੀ ਪਛਾਣ ਹੋ ਗਈ ਹੈ, ਤੇ ਉਹ ਕਿੰਨਾ ਸਮਾਂ ਲੱਗਾ ਕਿ ਦੋ ਘੰਟੇ ਆਪਣਾ ਦੋ ਦਿਨ ਮੈਂ ਹੈਗਾ ਬੰਦਾ?
ਤਕਰੀਬਨ ਛੱਤੀ ਘੰਟੇ ਜੀ।
ਸਰ, ਇਹ ਦੂਸਰੇ ਬਿਲਕੁਲ ਹੀ ਹੋਈ।
ਚਲਾਈ ਗਈ ਸਰ, ਤੇ ਉਹਦੇ ਬਾਅਦ ਹੀ
ਉਹ ਕਰ ਰਹੇ ਆ ਜੀ, ਅਸੀਂ ਦੇਖ ਰਹੇ ਹਾਂ ਵੀ ਉਹਨੇ ਕਿਹੜੇ ਕੀਤਾ। ਕਈ ਵਾਰੀ ਸੈਲਫ ਡਿਫੈਂਸ ਆਉਂਦੀ ਹੈ ਕਿ ਨਹੀਂ ਆਉਂਦੀ, ਉਹ ਸਾਰਾ ਐਂਗਲ ਦੇਖ ਰਹੇ ਜੀ।
ਤੇ ਇਹ ਤੁਸੀਂ ਕਹਿ ਸਕਦੇ ਗੈਂਗ ਵਾਰ ਦਾ ਹਿੱਸਾ ਹੀ ਰਿਹਾ ਸੀ?
ਦੇਖੋ, ਡੈਫੀਨਿਟਲੀ ਜੋ ਉਹਨੂੰ ਇਹ ਇਹ ਤੁਸੀਂ ਇਹ ਸਮਝ ਲਓ ਕਿ ਰਿਵੈਂਜ ਕਿਲਿੰਗ, ਬਦਲਾਖੋਰੀ ਦੇ ਭਾਵਨਾ ਨਾਲ ਮਰਡਰ।
ਇਹ ਗੇੜ ਇਹਦੇ ਵਿੱਚ ਕੋਈ ਪਰਚਾ ਦਿੱਤੇ ਸੀ?
ਪਤਾ ਨਹੀਂ ਜੀ, ਪਤਾ ਕਰ ਲੈਂਦੇ। ਵੈਸੇ ਇੱਕੋ ਹੀ ਅਟੈਂਪਟ ਟੂ ਮਰਡਰ ਦਾ ਜੋ ਮੈਨੂੰ ਪਤਾ ਲੱਗਿਆ। ਹੁਣ ਇਹ ਬੰਦੇ ਲਾਹੌਲ ਸਪੀਤੀ, ਸੱਚੀ ਗੱਲ ਰਹਿ ਗਈ, ਲਾਹੌਲ ਸਪੀਤੀ ਖਿਸਕਣ ਦੀ ਕੋਸ਼ਿਸ਼ ਕਰ ਰਹੇ ਸੀ ਮਨਾਲੀ ਮਨਾਲੀ ਤੋਂ ਅੱਗੇ,
ਠੀਕ ਹੈ ਸਰ।
ਨਹੀਂ
ਰੋਹਤਾਂਗ ਪਾਸ ਤੇ ਉਧਰਲੇ ਪਾਸੇ, ਤੇ ਉਹ ਪੁਲਿਸ ਦਾ ਚੰਗਾ ਹੋ ਗਿਆ ਕਿ ਟਾਈਮ ਦੀ ਫੜੇ ਗਏ।
ਨਹੀਂ, ਮਤਲਬ ਪੁਲਿਸ ਨੂੰ ਐਸਕੇਪ ਕਰਨ ਵਾਸਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਸੀ?
ਡੈਫੀਨਿਟਲੀ ਜੀ, ਮਤਲਬ ਉਹ ਤਾਂ ਬਚਣ ਨੂੰ ਅਕਿਊਜ਼ ਆਪਣੀ ਕੋਸ਼ਿਸ਼ ਕਰ ਹੀ ਰਹੇ ਸੀ।
ਠੀਕ ਹੈ ਸਰ, ਠੀਕ ਹੈ ਸਰ, thank you sir.
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ zero tolerance on organised crime and drugs, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ, ਤੁਹਾਨੂੰ ਪਤਾ ਕਿ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਹੈ, ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਤੇ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ, ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ।